ਚਾਹੇ ਤੁਹਾਨੂੰ ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖਾਂ ਦੇ ਵਿੱਚ ਧੁੰਦ ਆ, ਖੁਰਕ ਆ, ਲਾਲੀ ਰਹਿੰਦੀ ਆ, ਨਖੂਨਾ ਹੈਗਾ, ਚਿੱਟੇ ਮੋਤੀਏ ਦੇ ਕਾਲੇ ਮੋਤੀਏ ਦੀ ਸਮੱਸਿਆ, ਤੁਹਾਨੂੰ ਧੁੱਪ ਦੇ ਵਿੱਚ ਨਜ਼ਰ ਘੱਟ ਜਾਂਦੀ ਆ, ਅੱਖਾਂ ਦੇ ਵਿੱਚ ਰੋਸ਼ਨੀ ਪੈਂਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਤਾਂ ਇੱਕ ਵਾਰ ਮੌਕਾ ਜ਼ਰੂਰ ਦਈਓ, ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਨਖੂਨੇ ਦੀ, ਚਿੱਟੇ ਮੋਤੀਏ ਦੀ, ਕਾਲੇ ਮੋਤੀਏ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਜਦੋਂ ਪੁਰਾਣਾ ਟਾਈਮ ਸੀ ਉਦੋਂ ਇਹੀ ਮੈਡੀਸਨ ਸੀ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੇ ਇਹਨਾਂ ਨੂੰ ਯੂਜ਼ ਕੀਤਾ ਸੀਗਾ, ਇਹਨੂੰ ਯੂਜ਼ ਕਰਦੇ ਸੀ, ਇਹਦੇ ਨਾਲ ਹੀ ਉਦੋਂ ਜਿਹੜਾ ਚਿੱਟਾ ਮੋਤੀਆ ਉਹ ਲੋਕਾਂ ਦਾ ਠੀਕ ਹੁੰਦਾ ਸੀ। ਬਿਨਾਂ ਕਿਸੇ ਚੀੜ ਫਾੜ ਤੋਂ, ਬਿਨਾਂ ਕਿਸੇ ਟਾਂਕੇ ਤੋਂ, ਬਿਨਾਂ ਕਿਸੇ ਸੂਈ ਤੋਂ, ਕਿ ਇਕੱਲੇ ਡਰੋਪ ਤੁਹਾਨੂੰ ਘਰ ਪਾਉਣ ਲਈ ਦਿੰਦੇ ਆ, ਉਹਦੇ ਨਾਲ ਹੀ ਆ ਜਿਹੜਾ ਰਿਜ਼ਲਟ ਆ, ਆਊਟਪੁੱਟ ਆ, ਮੰਥ ਦੇ ਵਿੱਚ ਵਿੱਚ ਆ ਜਾਂਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra. ਸਿਆਣੇ ਕਹਿੰਦੇ ਆ ਕਿ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਸੋ ਆਪਣੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਅੱਖਾਂ ਦੀ ਸਮੱਸਿਆਵਾਂ ਬਹੁਤ ਜ਼ਿਆਦਾ ਹੈਗਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਲਗਭਗ ਹਰੇਕ ਬੰਦਾ ਅੱਖਾਂ ਦੀ ਕਿਸੇ ਨਾ ਕਿਸੇ ਸਮੱਸਿਆ ਤੋਂ ਪੀੜਤ ਹੈਗਾ, ਚਾਹੇ ਉਹ ਚਿੱਟਾ ਮੋਤੀਆ ਹੋਵੇ, ਕਾਲਾ ਮੋਤੀਆ ਹੋਵੇ ਜਾਂ ਨਜ਼ਰ ਦਾ ਘਟਣਾ ਹੋਵੇ। ਸੋ ਇਸੇ ਦੇ ਬਾਰੇ ਗੱਲਬਾਤ ਕਰਨ ਲਈ ਅੱਜ ਆਪਾਂ ਪਹੁੰਚੇ ਹਾਂ ਇੰਡੋ ਆਯੁਰਵੈਦਿਕ ਕਲੀਨਿਕ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਆਪਾਂ ਵੈਦ ਕਮਲਜੀਤ ਕੌਰ ਦੇ ਨਾਲ ਇਸ ਦੇ ਸੰਬੰਧ ਵਿੱਚ ਗੱਲਬਾਤ ਕਰਨੀ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਪਹਿਲਾਂ ਤਾਂ ਤੁਸੀਂ ਇੱਥੇ ਦੱਸ ਦੀ ਕਿ ਤੁਹਾਡੇ ਕੋਲੇ ਇਲਾਜ ਹੁੰਦਾ ਹੈ ਅੱਖਾਂ ਦੀ ਕਿਹੜੀ-ਕਿਹੜੀ ਸਮੱਸਿਆਵਾਂ ਦਾ?
ਹਾਂਜੀ, ਜਿਵੇਂ ਕਿਸੇ ਨੂੰ ਵੀ ਅੱਖਾਂ ਦੇ ਵਿੱਚ ਖੁਰਕ ਹੁੰਦੀ ਆ, ਧੁੰਦ ਆ, ਲਾਲੀ ਆ, ਜਾਂ ਅੱਖਾਂ ਦੇ ਵਿੱਚ ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖਾਂ ਦੇ ਵਿੱਚ ਨਖੂਨੇ ਵਧੇ ਹੋਏ, ਨਖੂਨੇ ਹੁੰਦੇ ਆ ਵੀ ਜਿਹੜਾ ਸਾਡੇ ਅੱਖਾਂ ਦੇ ਉੱਤੇ ਮਾਸ ਵੱਧ ਜਾਂਦਾ, ਉਹ ਹਰ ਚੀਜ਼ ਦਾ ਇਲਾਜ ਆ ਜਿਹੜਾ ਆਪਾਂ ਇੱਥੇ ਕਰਦੇ ਆ।
ਜੀ, ਤਾਂ ਸਭ ਤੋਂ ਜ਼ਿਆਦਾ ਸਮੱਸਿਆ ਜਿਹੜੀ ਆਉਂਦੀ ਹੈ ਉਹ ਕਿਹੜੀ ਆਉਂਦੀ ਹੈ ਜੀ ਅੱਖਾਂ ਦੀ?
ਜੇ ਦੇਖਿਆ ਜਾਵੇ ਨਖੂਨੇ ਦੀ, ਚਿੱਟੇ ਮੋਤੀਏ ਦੀ, ਕਾਲੇ ਮੋਤੀਏ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ, ਬੱਚਿਆਂ ਵਿੱਚ ਵੀ ਆ ਰਹੀ ਹੈ ਤੇ ਵੱਡਿਆਂ ਵਿੱਚ ਵੀ ਇਹ ਸੇਮ ਪ੍ਰੋਬਲਮ ਆ ਰਹੀ ਆ।
ਤੇ ਇਹਦੇ ਸਭ ਤੋਂ ਪਹਿਲਾਂ ਇਹ ਸਮੱਸਿਆਵਾਂ ਜਿਹੜੀਆਂ ਆ ਰਹੀਆਂ, ਇਹਨਾਂ ਦੇ ਕਾਰਨ ਕੀ ਹੈ ਤੇ ਲੱਛਣ ਕੀ ਹੈ, ਮਰੀਜ਼ ਨੂੰ ਪਤਾ ਕਿਵੇਂ ਲੱਗਦਾ?
ਇਹਦਾ ਕਾਰਨ ਇਹ ਆ ਵੀ ਜਿਹੜਾ ਖਾਣ ਪੀਣ ਆ ਉਹ ਸਾਡਾ ਬਹੁਤ ਜ਼ਿਆਦਾ ਮਾੜਾ ਹੋ ਚੁੱਕਿਆ, ਉਹਦੇ ਕਰਕੇ ਕੀ ਆ ਪ੍ਰੋਬਲਮਸ ਵੱਧ ਰਹੀਆਂ। ਵਿਟਾਮਿਨ ਏ ਸਾਡੀਆਂ ਅੱਖਾਂ ਲਈ ਚਾਹੀਦਾ ਹੁੰਦਾ, ਉਹ ਬਹੁਤ ਘੱਟ ਮਾਤਰਾ ਦੇ ਵਿੱਚ ਯੂਜ਼ ਹੁੰਦਾ, ਜਿਹਦੇ ਕਰਕੇ ਕੀ ਆ ਪ੍ਰੋਬਲਮ ਡੇ ਬਾਈ ਡੇ ਹਰ ਕਿਸੇ ਦੀ ਵੱਧਦੀ ਆ। ਕਈਆਂ ਦੀ ਹਾਈਪਰਟੈਂਸ਼ਨ ਦੀ ਕਰਕੇ ਵੱਧਦੀ ਆ, ਜਿਵੇਂ ਹਾਈਪਰਟੈਂਸ਼ਨ ਦੇ ਮਰੀਜ਼ ਆ ਜਿਨ੍ਹਾਂ ਦਾ ਬਲੱਡ ਵੱਧਦਾ ਹੈਗਾ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਜਿਹੜੀ ਚਿੱਟੇ ਮੋਤੀਏ ਦੀ ਆ ਜਾਂਦੀ ਹੈ। ਚਿੱਟੇ ਮੋਤੀਏ ਦੇ ਵਿੱਚ ਹੁੰਦਾ ਹੁੰਦਾ ਜਿਹੜੀ ਆਪਣੀ ਅੱਖਾਂ ਦੀ ਟਰਾਂਸਪੇਰੈਂਸੀ ਆ ਉਹ ਘੱਟ ਜਾਂਦੀ ਆ, ਦੇਖਣ ਦੀ ਸ਼ਕਤੀ ਘੱਟ ਜਾਂਦੀ ਹੈ ਤੇ ਧੁੰਦਲਾਪਨ ਆ ਜਿਹੜਾ ਉਹ ਵੱਧ ਜਾਂਦਾ। ਧੁੱਪ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜਦੋਂ ਧੁੱਪ ਦੇ ਵਿੱਚ ਮਰੀਜ਼ ਜਾਂਦਾ ਉਹਨੂੰ ਬਲਰ ਵਿਜ਼ਨ ਹੋ ਜਾਂਦੀ ਆ, ਧੁੱਪ ਆ ਜਿਹੜੀ ਅੱਖਾਂ 'ਚ ਵੱਜਦੀ ਆ, ਲਾਈਟ ਆ ਉਹ ਅੱਖਾਂ ਦੇ ਵਿੱਚ ਵੱਜਦੀ ਆ। ਤੇ ਜਿਹੜੇ ਡਰਾਈਵਰ ਵੀਰ ਨੇ ਜਿਹੜੇ ਟੈਕਸੀਆਂ ਚਲਾਉਂਦੇ ਨੇ ਉਹਨਾਂ ਨੂੰ ਟੈਕਸੀ ਚਲਾਉਣ ਦੇ ਵਿੱਚ ਸਮੱਸਿਆ ਆਉਂਦੀ ਆ, ਡਰਾਈਵ ਕਰਨ ਦੇ ਵਿੱਚ ਸਮੱਸਿਆ ਆਉਂਦੀ ਆ, ਜਿਹੜੀਆਂ ਲਾਈਟਾਂ ਨੇ ਉਹ ਫੈਲਰ ਕੇ ਵੀਰਾਂ ਦੇ ਅੱਖਾਂ ਦੇ ਵਿੱਚ ਪੈਂਦੀਆਂ, ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਕੀ ਆ ਵੀਰਾਂ ਨੂੰ ਜਦੋਂ ਉਹ ਪਾਠ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਖਰ ਦੇਖਦੇ ਨੇ, ਉਹ ਦੇਖਦੇ ਸਮੇਂ ਜਿਹੜੇ ਅੱਖਰ ਆ ਉਹ ਫਟ ਜਾਂਦੇ ਆ ਜਾਂ ਨਜ਼ਰ ਆ ਜਿਹੜੀ ਉਹ ਫਟਣੀ ਸਟਾਰਟ ਹੋ ਜਾਂਦੀ ਆ। ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮ ਜਾਂ ਮਰੀਜ਼ ਦੇ ਸਾਹਮਣੇ ਆਉਣ ਲੱਗ ਜਾਂਦੀਆਂ।
ਤੇ ਬੱਚਿਆਂ ਦੇ ਵਿੱਚ ਇਹ ਸਮੱਸਿਆ ਕਿਉਂ ਆਉਂਦੀ ਹੈ ਜੀ?
ਜਦੋਂ ਬੱਚਿਆਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆਉਂਦੀ ਆ, ਜਾਂ ਤਾਂ ਜਿਹੜੀ ਮਦਰ ਆ ਉਹਨੇ ਜਿਹੜੀ ਫੀਡ ਆ ਉਹ ਪ੍ਰੋਪਰ ਕਰਾਉਂਦੇ ਟਾਈਮ ਜਿਹੜਾ ਆਪਣਾ ਟਰੀਟਮੈਂਟ ਆ ਉਹ ਸਟਰੋਂਗ ਲਿਆ ਹੋਵੇ, ਜਾਂ ਕੋਈ ਸਟੀਰੋਇਡ ਮੈਡੀਸਨਜ਼ ਲਈਆਂ ਹੋਣ, ਜਾਂ ਮਦਰ ਆ ਜਿਹੜੀ ਜਦੋਂ ਬੇਬੀ ਹੋਣ ਵਾਲਾ ਸੀ ਉਦੋਂ ਉਹ ਜਿਹੜੀਆਂ ਦਵਾਈਆਂ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਉਹਦੇ ਕਰਕੇ ਜਿਹੜੀ ਬੱਚਿਆਂ ਦੇ ਵਿੱਚ ਪ੍ਰੋਬਲਮ ਵੀ ਆ ਜਾਂਦੀ ਹੈ।
ਤੇ ਇਹਦੇ ਇਲਾਜ ਦੀ ਗੱਲ ਕਰੀਏ ਤਾਂ ਡਾਕਟਰੀ ਇਲਾਜ ਦੇ ਹਿਸਾਬ ਨਾਲ ਤਾਂ ਮੇਰੇ ਖਿਆਲ ਸ਼ਾਇਦ ਇਹਨਾਂ ਦਾ ਟਰੀਟਮੈਂਟ ਸਰਜਰੀ ਕਰਵਾਉਣੀ ਪੈਂਦੀ ਹੈ, ਤਾਂ ਤੁਹਾਡੇ ਹਿਸਾਬ ਨਾਲ ਕੀ ਹੈ, ਤੁਹਾਡੇ ਕੋਲ ਬਿਨਾਂ ਸਰਜਰੀ ਬਿਨਾਂ ਆਪਰੇਸ਼ਨ ਤੋਂ ਹੋ ਜਾਂਦਾ ਇਲਾਜ?
ਹਾਂਜੀ, ਇਹ ਕੁਐਸਚਨ ਵੀ ਬਹੁਤ ਅੱਛਾ ਪੁੱਟ ਕੀਤਾ। ਦੇਖੋ, ਜਦੋਂ ਪੁਰਾਣਾ ਟਾਈਮ ਸੀਗਾ, ਬਜ਼ੁਰਗਾਂ ਦਾ ਟਾਈਮ ਸੀ, ਉਦੋਂ ਕੋਈ ਵੀ ਮਸ਼ੀਨਾਂ ਤਾਂ ਹੈ ਨਹੀਂ ਸੀ। ਮੈਂ ਵੀ ਕਿਸੇ ਮਸ਼ੀਨ ਨਾਲ ਚੈੱਕਅਪ ਨਹੀਂ ਕਰਦੀ, ਠੀਕ ਹੈ ਨਾ, ਵੀ ਮੈਂ ਮਸ਼ੀਨਾਂ ਰੱਖੀਆਂ ਹੋਈਆਂ, ਮੈਂ ਟੈਸਟਾਂ ਦੇ ਵੀ ਪੈਸੇ ਲਗਵਾਉਂਦੀ ਹਾਂ, ਜਾਂ ਮੈਂ ਮਤਲਬ ਕਿ ਅਦਰ ਟਰੀਟਮੈਂਟ ਕੋਈ ਕਰਦੀ ਹਾਂ ਜਿਹੜਾ ਮਸ਼ੀਨਾਂ ਦੇ ਨਾਲ ਹੁੰਦਾ।
ਜੀ।
ਇਹ ਕੰਮ ਮੈਂ ਨਹੀਂ ਕਰਦੀ, ਕਿਉਂਕਿ ਜਦੋਂ ਪੁਰਾਣਾ ਟਾਈਮ ਸੀ ਉਦੋਂ ਇਹੀ ਮੈਡੀਸਨ ਸੀ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੇ ਇਹਨਾਂ ਨੂੰ ਯੂਜ਼ ਕੀਤਾ ਸੀਗਾ, ਇਹਨੂੰ ਯੂਜ਼ ਕਰਦੇ ਸੀ। ਇਹਦੇ ਨਾਲ ਹੀ ਉਦੋਂ ਜਿਹੜਾ ਚਿੱਟਾ ਮੋਤੀਆ ਉਹ ਲੋਕਾਂ ਦਾ ਠੀਕ ਹੁੰਦਾ ਸੀ, ਅਤੇ ਉਹਨੂੰ ਹੀ ਮੋਡੀਫਾਈ ਕਰਕੇ ਅਸੀਂ ਅੱਗੇ ਹੋਰ ਲੈ ਕੇ ਆਏ ਹਾਂ, ਇਹਨੂੰ ਵਧੀਆ ਤਕਨੀਕ ਦੇ ਨਾਲ ਬਣਾ ਕੇ ਅੱਗੇ ਲੈ ਕੇ ਆਏ ਹਾਂ। ਇਹੀ ਦਵਾਈ ਦੇ ਨਾਲ ਜੇ ਪਹਿਲਾਂ ਮਰੀਜ਼ ਠੀਕ ਹੋ ਸਕਦੇ ਸੀ, ਅੱਜ ਵੀ ਬਹੁਤ ਗਿਣਤੀ ਦੇ ਵਿੱਚ ਲੋਕ ਹੈਗੇ ਨੇ ਜਿਹੜੇ ਇਹੀ ਦਵਾਈ ਦੇ ਨਾਲ ਆ ਜਿਹੜਾ ਠੀਕ ਹੁੰਦਾ ਚਿੱਟਾ ਮੋਤੀਆ, ਅਤੇ ਕਾਫੀ ਲੋਕ ਨੇ ਜਿਨ੍ਹਾਂ ਨੂੰ ਆਪਰੇਸ਼ਨ ਤੱਕ ਦੀ ਨੌਬਤ ਨਹੀਂ ਆਉਂਦੀ।
ਮਤਲਬ ਤੁਹਾਨੂੰ ਤੁਹਾਡਾ ਜਿਹੜਾ ਇਲਾਜ ਹੈਗਾ ਆਯੁਰਵੈਦਿਕ ਇਲਾਜ ਹੈ, ਬਿਨਾਂ ਆਪਰੇਸ਼ਨ ਬਿਨਾਂ ਚੀਰ ਫਾੜ,
ਹਾਂਜੀ, ਬਿਨਾਂ ਕਿਸੇ ਚੀੜ ਫਾੜ ਤੋਂ, ਬਿਨਾਂ ਕਿਸੇ ਟਾਂਕੇ ਤੋਂ, ਬਿਨਾਂ ਕਿਸੇ ਸੂਈ ਤੋਂ, ਕਿ ਇਕੱਲੇ ਡਰੋਪ ਤੁਹਾਨੂੰ ਘਰ ਪਾਉਣ ਲਈ ਦਿੰਦੇ ਹਾਂ, ਉਹਦੇ ਨਾਲ ਹੀ ਆ ਜਿਹੜਾ ਰਿਜ਼ਲਟ ਆ, ਆਊਟਪੁੱਟ ਆ, ਮੰਥ ਦੇ ਵਿੱਚ ਵਿੱਚ ਆ ਜਾਂਦੀ ਆ।
ਚਿੱਟਾ ਮੋਤੀਆ ਕਾਲਾ ਮੋਤੀਆ ਸਾਰੀ ਸਮੱਸਿਆ
ਹਾਂਜੀ, ਚਿੱਟਾ ਮੋਤੀਆ ਵੀ, ਕਾਲਾ ਮੋਤੀਆ ਵੀ। ਕਾਲੇ ਮੋਤੀਏ ਦੇ ਵਿੱਚ ਕੀ ਆ, ਸਾਡਾ ਜਿਹੜਾ ਆਪਟੀਕਲ ਨਰਵ ਆ ਉਹਦਾ ਪ੍ਰੈਸ਼ਰ ਵੱਧ ਜਾਂਦਾ। ਆਪਟੀਕਲ ਨਰਵ ਦੇ ਵਿੱਚ ਕਿਸੇ ਕਾਰਨ ਦੇ ਕਰਕੇ ਜਾਂ ਕੋਈ ਕਲੌਟ ਫਾਰਮੇਸ਼ਨ ਹੋ ਜਾਂਦੀ ਆ, ਜਾਂ ਉਹ ਨਰਵ ਆ ਜਿਹੜੀ ਉਹਦੇ ਉੱਤੇ ਪ੍ਰੈਸ਼ਰ ਪੈ ਜਾਂਦਾ, ਉਹਦੇ ਕਰਕੇ ਕੀ ਆ ਕਾਲਾ ਮੋਤੀਆ ਜਿਹੜਾ ਉਹ ਹੋ ਜਾਂਦਾ, ਪ੍ਰੈਸ਼ਰ ਵੱਧ ਜਾਂਦਾ ਅੱਖਾਂ ਦਾ।
ਜੀ। ਤਾਂ ਜਿਵੇਂ ਮੰਨ ਲਓ ਮਰੀਜ਼ ਤੁਹਾਡੇ ਕੋਲ ਸੌ ਮਰੀਜ਼ ਆਉਂਦਾ ਤਾਂ ਉਹਦੇ 'ਚੋਂ ਕਿੰਨੇ ਕੁ ਠੀਕ ਹੋ ਜਾਂਦੇ ਜੀ?
ਸੌ ਦੇ ਵਿੱਚੋਂ ਸੱਤਰ ਪਰਸੈਂਟ ਲੋਕ ਠੀਕ ਹੁੰਦੇ ਆ।
ਤੇ ਜੇ ਆਪਾਂ ਕਹੀਏ ਤੀਹ ਜਿਹੜੇ ਨਹੀਂ ਠੀਕ ਹੁੰਦੇ ਉਹ ਕਿਉਂ ਨਹੀਂ ਠੀਕ ਹੁੰਦੇ?
ਉਹਨਾਂ ਦਾ ਕਾਰਨ ਇਹ ਆ, ਜਾਂ ਤਾਂ ਉਹ ਦਵਾਈ ਆ ਜਿਹੜੀ ਉਹ ਪ੍ਰੋਪਰ ਨਹੀਂ ਲੈਂਦੇ। ਕਈ ਅੱਜ ਦੇ ਟਾਈਮ 'ਚ ਕੀ ਆ, ਘਰੇ ਡਾਕਟਰ ਜ਼ਿਆਦਾ ਬਣੇ ਹੋਏ ਨੇ, ਉਹਨਾਂ ਨੂੰ ਕੀ ਹੁੰਦਾ ਕਿ ਅਸੀਂ ਜਿਹੜੀ ਖਾਣ ਵਾਲੀ ਦਵਾਈ ਦਿੱਤੀ ਆ ਉਹ ਨਹੀਂ ਖਾਣੀ, ਠੀਕ ਹੈ। ਦੇਖੋ, ਜਿਹੜੇ ਪਾਉਣ ਵਾਲੀ ਦਵਾਈ ਆ ਉਹ ਤਾਂ ਸਿਰਫ ਸਾਡੇ ਫਰੰਟ ਦੇ ਵਿੱਚ ਜਦੋਂ ਅਸੀਂ ਡਰੋਪ ਪਾਵਾਂਗੇ, ਸਾਡੀ ਪਿਪਲ ਆ ਜਿਹੜਾ ਅੱਖ ਅੱਖ ਆ ਸਾਡੀ ਉਹਨੂੰ ਸਫਾਈ ਕਰ ਸਕਦੇ ਹਾਂ। ਪਿੱਛੋਂ ਜਿਹੜੀ ਨਰਵ ਦੀ ਜਾਂ ਵੇਨਸ ਦੀ ਪ੍ਰੋਬਲਮ ਆਉਂਦੀ ਆ ਉਹ ਖਾਣ ਵਾਲੀ ਦਵਾਈ ਦੇ ਨਾਲ ਹੀ ਠੀਕ ਹੋਏਗੀ, ਉਹ ਪਾਉਣ ਵਾਲੇ ਡਰੋਪਸ ਦੇ ਨਾਲ ਨਹੀਂ ਠੀਕ ਹੋ ਸਕਦੀ।
ਜੀ। ਜੇ ਮਤਲਬ ਸਾਰਾ ਮਰੀਜ਼ ਤੁਹਾਡੇ ਹਿਸਾਬ ਨਾਲ ਦਵਾਈ ਖਾਂਦਾ ਪੀਂਦਾ ਤਾਂ ਫਿਰ ਸੌ ਪਰਸੈਂਟ ਹੀ ਚਾਂਸ ਬਣ ਜਾਂਦੇ ਲਗਭਗ ਠੀਕ ਹੋਣ ਦੇ।
ਦੇਖੋ, ਕੋਈ ਵੀ ਹੋਸਪਿਟਲ ਉੱਥੋਂ ਸੌ ਦਾ ਸੌ ਮਰੀਜ਼ ਤਾਂ ਕਦੇ ਵੀ ਨਹੀਂ ਠੀਕ ਹੋਏਗਾ। ਮੈਂ ਵੀ ਨਹੀਂ ਇਹ ਚੈਲੰਜ ਕਰ ਸਕਦੀ ਕਿ ਮੈਂ ਸੌ ਦਾ ਸੌ ਮਰੀਜ਼ ਠੀਕ ਕਰਾਂਗੀ।
ਜੀ।
ਮੈਂ ਟਰਾਈ ਕਰ ਸਕਦੀ ਹਾਂ, ਮੈਂ ਪੇਸ਼ੈਂਟ ਨੂੰ ਪੂਰਾ ਵਧੀਆ ਟਰੀਟਮੈਂਟ ਦੇ ਸਕਦੀ ਹਾਂ, ਜੋ ਉਹਦੀ ਪ੍ਰੋਬਲਮ ਆ ਉਹਦੇ ਅਕੋਰਡਿੰਗਲੀ ਉਹਨਾਂ ਦਾ ਟਰੀਟਮੈਂਟ ਕਰ ਸਕਦੀ ਹਾਂ, ਤਾਂ ਮਰੀਜ਼ ਬਿਲਕੁਲ ਠੀਕ ਹੋ ਸਕਦਾ ਜੇ ਉਹ ਘਰ ਜਾ ਕੇ ਅਕੋਰਡਿੰਗ ਟੂ ਡਾਕਟਰ ਆ ਜਿਹੜੀ ਉਹਨੂੰ ਮੈਡੀਸਨ ਨੂੰ ਯੂਜ਼ ਕਰੇ।
ਤੇ ਲਾਸਟ ਤੇ ਮੈਮ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਕੋਈ ਵੀ ਕਿਸੇ ਨੂੰ, ਮੰਨ ਲਓ ਮਰੀਜ਼ ਨੂੰ ਡਾਕਟਰ ਨੇ ਕਿਹਾ ਹੋਇਆ ਕਿ ਤੁਹਾਡੀ ਸਰਜਰੀ ਹੋਏਗੀ, ਤਾਂ ਤੁਸੀਂ ਕੀ ਮੈਸੇਜ ਕਹਿਣਾ ਚਾਹੋਗੇ ਕਿ ਜੇ ਸਰਜਰੀ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਹਾਡੇ ਕੋਲੇ ਆ ਸਕਦਾ ਇੱਕ ਵਾਰ?
ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ, ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਆਪਰੇਸ਼ਨ ਤਾਂ ਫਿਰ ਵੀ ਹੋ ਹੀ ਜਾਂਦਾ, ਤੁਸੀਂ ਇੱਕ ਵਾਰੀ ਮੈਡੀਸਨ ਨੂੰ ਮੌਕਾ ਦਿਓ, ਇਹਨੂੰ ਵਰਤ ਕੇ ਦੇਖੋ, ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ। ਚਾਹੇ ਤੁਹਾਨੂੰ ਚਿੱਟਾ ਮੋਤੀਆ, ਕਾਲਾ ਮੋਤੀਆ, ਅੱਖਾਂ ਦੇ ਵਿੱਚ ਧੁੰਦ ਆ, ਖੁਰਕ ਆ, ਲਾਲੀ ਰਹਿੰਦੀ ਆ, ਨਖੂਨਾ ਹੈਗਾ, ਚਿੱਟੇ ਮੋਤੀਏ ਤੇ ਕਾਲੇ ਮੋਤੀਏ ਦੀ ਸਮੱਸਿਆ, ਤੁਹਾਨੂੰ ਧੁੱਪ ਦੇ ਵਿੱਚ ਨਜ਼ਰ ਘੱਟ ਜਾਂਦੀ ਆ, ਅੱਖਾਂ ਦੇ ਵਿੱਚ ਰੋਸ਼ਨੀ ਪੈਂਦੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਤਾਂ ਇੱਕ ਵਾਰ ਮੌਕਾ ਜ਼ਰੂਰ ਦਈਓ, ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਜਿਹੜੇ ਮਰੀਜ਼ ਕਹਿੰਦੇ ਆ ਕਿ ਅਸੀਂ ਨਹੀਂ ਠੀਕ ਹੋਏ, ਸਿਰਫ ਉੱਥੇ ਮੇਰੀ ਗਲਤੀ ਨਹੀਂ, ਉਹਨਾਂ ਦੀ ਗਲਤੀ ਵੀ ਹੋ ਸਕਦੀ ਆ ਕਿ ਉਹ ਮੈਡੀਸਨ ਨੂੰ ਕਿੱਦਾਂ ਯੂਜ਼ ਕਰਦੇ ਆ, ਜਾਂ ਤੁਹਾਡਾ ਯੂਜ਼ ਕਰਨ ਦਾ ਤਰੀਕਾ ਗਲਤ ਹੋ ਸਕਦਾ, ਜਾਂ ਕੀ ਆ ਜਿਹੜੀ ਤੁਸੀਂ ਮੈਡੀਸਨ ਆ ਉਹ ਪ੍ਰੋਪਰ ਨਹੀਂ ਲੈ ਰਹੇ। ਜੇ ਤੁਸੀਂ ਕਹੋ ਕਈ ਮਰੀਜ਼ ਆ ਕਈਆਂ ਨੂੰ ਮਹੀਨੇ ਦੇ ਵਿੱਚ ਨਹੀਂ ਫਰਕ ਪੈਂਦਾ, ਮਹੀਨੇ ਦੇ ਵਿੱਚ ਸਿਰਫ ਉਹਨਾਂ ਦੀਆਂ ਅੱਖਾਂ ਹਲਕੀਆਂ ਹੋ ਜਾਂਦੀਆਂ ਪਰ ਉਹਨਾਂ ਨੂੰ ਦੇਖਣ ਦੇ ਵਿੱਚ ਨਹੀਂ ਸਹੀ ਹੁੰਦਾ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ ਵੀ ਤੁਹਾਡੀ ਪ੍ਰੋਬਲਮ ਬਹੁਤ ਜ਼ਿਆਦਾ ਸੀ। ਜਦੋਂ ਤੁਹਾਡੀਆਂ ਅੱਖਾਂ ਹਲਕੀਆਂ ਹੋਈਆਂ, ਰਿਲੈਕਸੇਸ਼ਨ ਆਈ ਆ, ਇਹਦਾ ਮਤਲਬ ਕੀ ਆ, ਕਿਤੇ ਨਾ ਕਿਤੇ ਤੁਹਾਡੀ ਇੰਪਰੂਵਮੈਂਟ ਜ਼ਰੂਰ ਹੋਈ ਆ। ਅਤੇ ਧੀਰੇ ਧੀਰੇ ਜਿਵੇਂ ਜਿਵੇਂ ਤੁਸੀਂ ਉਹਨੂੰ ਯੂਜ਼ ਕਰੋਗੇ ਅਤੇ ਜਿਹੜਾ ਤੁਹਾਡਾ ਧੁੰਦਲਾਪਨ ਆ ਉਹ ਵੀ ਠੀਕ ਹੋਏਗਾ, ਵਿਸ਼ਵਾਸ ਰੱਖ ਕੇ ਲਓਗੇ ਤਾਂ ਮੈਡੀਸਨ ਨੂੰ।
ਤਾਂ ਮੈਮ ਇੱਕ ਵਾਰ ਆਪਣੇ ਕਲੀਨਿਕ ਦਾ ਐਡਰੈਸ ਬੋਲ ਦਿਓ ਪ੍ਰੋਪਰ ਤੁਸੀਂ।
ਇੰਡੋ ਆਯੁਰਵੈਦਿਕ ਕਲੀਨਿਕ, ਤਲਵੰਡੀ ਭਾਈ, ਨੀਅਰ ਬਾਈ ਬੁਆਇਜ਼ ਸਕੂਲ,
ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਤਾਂ ਸ਼ੁਕਰੀਆ ਮੈਮ।
Thank you ਜੀ।
ਤਾਂ ਐਡਰੈਸ ਬਾਕੀ ਮੈਮ ਨੇ ਬੋਲਤਾ, ਬਾਕੀ ਸਕਰੀਨ 'ਤੇ ਵੀ ਚੱਲੀ ਜਾਂਦਾ, ਨੰਬਰ ਵੀ ਸਕਰੀਨ 'ਤੇ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਕਲੀਨਿਕ 'ਤੇ ਆ ਸਕਦੇ ਹੋ। ਅੱਖਾਂ ਦੀ ਕੋਈ ਵੀ ਸਮੱਸਿਆ ਨਾ, ਜੇ ਤੁਸੀਂ ਸਰਜਰੀ ਤੁਸੀਂ ਕਰਵਾਉਣੀ ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਰეკਮੈਂਡ ਕਰੂੰਗਾ ਕਿ ਇੱਕ ਵਾਰ ਤੁਸੀਂ ਇੱਥੇ ਜ਼ਰੂਰ ਦਿਖਾ ਕੇ ਜਾਓ, ਕਿਉਂਕਿ ਜੇ ਸਰਜਰੀ ਤੋਂ ਬਿਨਾਂ ਤੁਸੀਂ ਠੀਕ ਹੁੰਦੇ ਤਾਂ ਇਹਦੇ ਨਾਲ ਦੀ ਰੀਸ ਨਹੀਂ ਆ। ਬਾਕੀ ਤੁਹਾਡੇ ਆਸ-ਪਾਸ ਕੋਈ ਵੀ ਪੇਸ਼ੈਂਟ ਆ ਨਾ ਅੱਖਾਂ ਦਾ, ਕੋਈ ਬੱਚਾ ਹੈ ਚਾਹੇ ਕੋਈ ਬਜ਼ੁਰਗ ਹੈ, ਜਿਹਨੂੰ ਕੋਈ ਅੱਖਾਂ ਦੀ ਸਮੱਸਿਆ ਹੈ, ਉਹਨੇ ਇਲਾਜ ਕਰਵਾਉਣਾ ਤਾਂ ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਇਲਾਜ ਜਿਹੜਾ ਹੋ ਸਕੇ। ਧੰਨਵਾਦ ਜੀ।